ਬੀਜੇਪੀ ਪੂਰੀ ਤਰ੍ਹਾਂ ਨਾਲ ਕਿਸਾਨਾਂ ਨਾਲ ਖੜੀ ਹੈ ਔਰ ਲੈਂਡ ਵਾਲਿਆਂ ਨੂੰ ਲੈਂਡਲੈਸ ਕਰਨ ਵਾਲੀ ਇਹ ਸਰਕਾਰ, ਜਿਹੜੀ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਿੰਦੀ ਸੀ, ਇਹ ਕਿਸਾਨ ਵਿਰੋਧੀ ਸਰਕਾਰ ਹੈ। ਚੋਰ ਦਰਵਾਜ਼ੇ ਨਾਲ ਇਹਨਾਂ ਨੂੰ, ਭੂ ਮਾਫੀਆ ਨੂੰ ਇਸ ਲੈਂਡ ਮਾਫੀਆ ਦੇ ਹੱਥ ਨਹੀਂ ਜਾਣ ਦੇਗੀ। ਸਰਕਾਰ ਦਾ ਦਾਅਵਾ ਪੂਰੀ ਤਰ੍ਹਾਂ ਖੋਖਲਾ ਔਰ ਝੂਠਾ ਹੈ। ਪੂਰਾ ਬਿਆਨ ਸੁਣਿਆ ਉਹਨਾਂ ਦਾ। ਹਰ ਵਿਅਕਤੀ ਨੂੰ ਲੋਕਤੰਤਰ ਹੈ, ਉਹਨਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ, ਲੇਕਿਨ ਬੀਜੇਪੀ ਨੇ 22 ਚ ਵੀ ਇਕੱਲੇ ਚੁਣਾਵ ਲੜਿਆ, 24 ਚ ਵੀ ਇਕੱਲੇ ਚੁਣਾਵ ਲੜਿਆ।
ਪੰਜਾਬ ਦੇ Ludhiana ਦੇ ਵਿੱਚ ਅੱਜ ਪ੍ਰਧਾਨ ਕਾਰਜਕਾਰੀ ਅਸ਼ਵਨੀ ਸ਼ਰਮਾ ਪਹੁੰਚੇ ਨੇ। ਉਹਨਾਂ ਦੇ ਸਵਾਗਤ ਦੇ ਲਈ ਤਮਾਮ ਜਿਹੜੀ ਕੀ ਹੈ ਬੀਜੇਪੀ ਭਾਜਪਾ ਦੇ ਜਿਹੜੇ ਵਰਕਰ ਅਤੇ ਲੀਡਰ, ਨੇਤਾ ਅਤੇ ਜ਼ਿਲ੍ਹਾ ਪ੍ਰਧਾਨ ਇੱਥੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਗੁਰੂ ਨਾਨਕ ਸਟੇਡੀਅਮ ਤੋਂ, ਜਿੱਥੇ ਕਿ ਇੱਥੇ ਬੜੀ ਵੱਡੀ ਸੰਖਿਆ ਦੇ ਵਿੱਚ ਉਹਨਾਂ ਦਾ ਨਿੱਘਾ ਸਵਾਗਤ ਜਿਹੜੇ ਕੀ ਆ ਕੀਤਾ ਜਾ ਰਿਹਾ ਵਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਵਰਕਰ ਅਤੇ ਨੇਤਾਵਾਂ ਉਹਨਾਂ ਦਾ ਸਵਾਗਤ ਕਰਨ ਪਹੁੰਚੇ ਨੇ ਤੇ ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਵਾ। ਅੱਜ Ludhiana ਵਿੱਚ ਪਹੁੰਚੇ ਨੇ, ਪੰਜਾਬ ਭਾਜਪਾ ਦੇ ਵੱਲੋਂ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਕਿ ਉਹਨਾਂ ਨੂੰ ਮਿਲੀ ਹੈ ਤੇ ਕਾਫੀ ਖੁਸ਼ੀ ਦਾ ਜਿਹੜਾ ਕਿ ਉਹਨਾਂ ਤੋਂ ਮੌਕਾ ਵਾ ਤੇ ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਕੀ ਹੈ ਵਰਕਰਾਂ ਦੇ ਵਿੱਚ ਨਜ਼ਰ ਆਉਂਦਾ ਹੈ, ਦਿਖਾਈ ਦੇ ਰਿਹਾ ਵਾ। ਤੇ ਗੱਲਬਾਤ ਵੀ ਕਰਾਂਗੇ। ਅਸ਼ਵਨੀ ਜੀ, ਅਸ਼ਵਨੀ, ਕੀ ਕਹਿਣਾ ਚਾਹੋਗੇ ਅੱਜ ਪੰਜਾਬ
ਬੋਲੂੰਗਾ, अभी बोलूंगा।
Ludhiana ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਹੁਣੇ ਬੋਲਾਂਗਾ।
ਬਿਲਕੁਲ, Ludhiana ਦੇ ਗੁਰੂ ਨਾਨਕ ਵਿੱਚ ਪਹੁੰਚੇ ਨੇ। ਬਿਲਕੁਲ, ਤੁਹਾਨੂੰ ਦਿਖਾ ਰਹੇ ਹਾਂ, ਜਿੱਦਾਂ ਕਿ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਸਾਰੇ ਵਰਕਰ ਅਤੇ ਨੇਤਾ ਸਾਰੇ ਇੱਥੇ ਪਹੁੰਚੇ ਨੇ ਵੱਡੀ ਸੰਖਿਆ ਦੇ ਵਿੱਚ। Ludhiana ਦੇ ਵਿੱਚ ਪਹੁੰਚੇ ਪ੍ਰਧਾਨ ਕਾਰਜਕਾਰੀ ਅਸ਼ਵਨੀ ਸ਼ਰਮਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਪ੍ਰਧਾਨ ਕਾਰਜਕਾਰੀ ਅੱਜ ਇੱਥੇ Ludhiana ਵਿਖੇ ਪਹੁੰਚ ਚੁੱਕੇ ਨੇ। Ludhiana ਜਿਹੜੇ ਪਾਰਟੀ ਦੇ ਮੈਂਬਰ ਨੇ ਅਤੇ ਸਾਰੇ ਸਾਹਿਬਾਨ ਨੇ ਉੱਥੇ ਅੱਜ ਪਹੁੰਚੇ ਹੋਏ ਨੇ ਤੇ ਸਵਾਗਤ ਦੇ ਲਈ ਪਹੁੰਚੇ ਨੇ ਅੱਜ। ਆਹ ਦੇਖੋ ਜੀ, ਆਹ ਦੇਖੋ ਜੀ, ਦੇਖੋ ਜੀ, ਦੇਖੋ ਜੀ ਮਾੜਾ ਜੀ।
ਪਿੱਛੇ ਹੋ ਜਾਓ ਥੋੜਾ।
ਇਹ ਤਾਰ ਹੈਗੀ, ਇੱਕ ਮਿੰਟ ਖੜ੍ਹ ਜਾਓ।
ਆਓ ਆਓ।
ਖੁਸ਼ੀ ਹੈ ਜਿਹੜੀ ਪੰਜਾਬ ਪ੍ਰਧਾਨ ਮੰਤਰੀ ਪਹਿਲਾ ਦੌਰਾ ਆ ਭਾਜਪਾ ਵਰਕਰਾਂ ਦੇ ਵਿੱਚ ਜਿਹੜੇ
बोलते हैं, बाद में बोलते हैं।
ਇਹ ਬੜਾ ਬੜਾ ਉਤਸ਼ਾਹ ਦੇਖਿਆ ਜਾ ਰਿਹਾ, ਬੜਾ ਬੜਾ ਉਤਸ਼ਾਹ ਹੈ ਜੀ।
ਅੱਛਾ, ਅੱਜ ਦੇ ਪ੍ਰੋਗਰਾਮ ਬਾਰੇ ਥੋੜਾ ਬਰੀਫ ਕਰ ਦਿਓ, ਕਿਵੇਂ ਆਏ Ludhiana? ਥੋੜਾ ਥੱਲੇ, ਥੋੜਾ।
ਐਸਾ ਹੈ ਕਿ ਪਾਰਟੀ ਦੀ ਨਵੀਂ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਮੇਰੀ ਪੰਜਾਬ ਫੇਰੀ ਚੱਲਦੀ ਪਈ ਹੈ। ਕੱਲ ਮੈਂ ਬਠਿੰਡੇ ਦੇ ਅੰਦਰ ਸੀ, ਅੱਜ Ludhiana 'ਚ ਆ ਔਰ 27 ਤਰੀਕ ਨੂੰ ਜਲੰਧਰ ਆ, 28 ਨੂੰ ਪਟਿਆਲਾ। ਉਹਦੇ ਤਹਿਤ ਆਪਣੇ ਕਾਰਜਕਰਤਾਵਾਂ ਨੂੰ ਮਿਲਣ ਦੇ ਲਈ ਮੈਂ ਆਇਆ।
ਅਸ਼ਵਨੀ ਜੀ, ਕੀ ਲੱਗਦਾ ਕਿ ਪੰਜਾਬ ਦੇ ਵਿੱਚ
ਅੱਜ ਮਨਪ੍ਰੀਤ ਬਾਦਲ ਦਾ ਬੜਾ ਇੱਕ ਜੋਸ਼ ਦੇਖਿਆ ਗਿਆ, ਮਨਪ੍ਰੀਤ ਬਾਦਲ ਦਾ, ਮਨਪ੍ਰੀਤ
ਭਾਰਤੀ ਜਨਤਾ ਪਾਰਟੀ।
ਅਸ਼ਵਨੀ ਜੀ, ਸੁਨੀਲ ਜਾਖੜ ਨੇ ਜਿਹੜਾ ਬਿਆਨ ਦਿੱਤਾ ਹੈ, ਉਹਨਾਂ ਨੇ ਆਖਿਆ ਕਿ ਜਿਹੜਾ ਭਾਜਪਾ ਦੇ
ਪੂਰਾ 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 ਬਿਆਨ ਸੁਣਿਆ ਉਹਨਾਂ ਦਾ। ਹਰ ਵਿਅਕਤੀ ਨੂੰ ਲੋਕਤੰਤਰ ਹੈ, ਉਹਨਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ, ਲੇਕਿਨ ਬੀਜੇਪੀ ਨੇ 22 ਚ ਵੀ ਇਕੱਲੇ ਚੁਣਾਵ ਲੜਿਆ, 24 ਚ ਵੀ ਇਕੱਲੇ ਚੁਣਾਵ ਲੜਿਆ ਔਰ ਹੁਣ 27 ਚ ਵੀ।
ਓਪੀਨੀਅਨ ਪੋਲ ਆਇਆ ਜਿਹਦੇ ਵਿੱਚ
ਮੈਂ ਅਰੇ ਮੈਂ ਇੱਕ ਮੇਰੀ ਗੱਲ ਸੁਣ ਲੈਣਾ, ਮੈਂ ਕਿਸੇ ਓਪੀਨੀਅਨ ਪੋਲ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਭਾਜਪਾ ਤਿਆਰ ਹੈ, ਭਾਜਪਾ ਤਿਆਰ ਹੈ ਸਰ, ਭਾਜਪਾ।
ਲੈਂਡ ਪੂਲਿੰਗ ਦੇ ਮਾਮਲੇ 'ਚ ਬੀਜੇਪੀ ਪੂਰੀ ਤਰ੍ਹਾਂ ਨਾਲ ਕਿਸਾਨਾਂ ਨਾਲ ਖੜੀ ਹੈ ਔਰ ਲੈਂਡ ਵਾਲਿਆਂ ਨੂੰ ਲੈਂਡਲੈਸ ਕਰਨ ਵਾਲੀ ਇਹ ਸਰਕਾਰ, ਜਿਹੜੀ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਿੰਦੀ ਸੀ, ਇਹ ਕਿਸਾਨ ਵਿਰੋਧੀ ਸਰਕਾਰ ਹੈ। ਚੋਰ ਦਰਵਾਜ਼ੇ ਨਾਲ ਇਹ ਕਿਸਾਨਾਂ ਦੀ ਜ਼ਮੀਨ ਖੋਹਣਾ ਚਾਹੁੰਦੀ ਹੈ ਔਰ ਭੂ ਮਾਫੀਆ ਦੇ ਹੱਥ ਉਹ ਜ਼ਮੀਨਾਂ ਦੇਣਾ ਚਾਹੁੰਦੀ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਕਿ 1 ਇੰਚ ਭੂਮੀ ਵੀ ਇਹਨਾਂ ਨੂੰ, ਭੂ ਮਾਫੀਆ ਨੂੰ, ਇਸ ਲੈਂਡ ਮਾਫੀਆ ਦੇ ਹੱਥ ਨਹੀਂ ਜਾਣ ਦੇਗੀ। ਸਰਕਾਰ ਦਾ ਦਾਅਵਾ ਪੂਰੀ ਤਰ੍ਹਾਂ ਖੋਖਲਾ ਔਰ ਝੂਠਾ ਹੈ।
ਕਿਸਾਨ ਕਾਫੀ ਜੋਸ਼, ਕਿਸਾਨ ਕਾਫੀ।
ਪੰਜਾਬ ਸਰਕਾਰ ਜਿਹੜੀ ਨਵੀਂ ਪਾਲਿਸੀਆਂ ਆ ਰਹੀਆਂ ਨੇ, ਉਹਨਾਂ ਨੂੰ ਲੈ ਕੇ ਵੀ ਅਸੀਂ ਚਰਚਾਵਾਂ ਕੀਤੀਆਂ। ਜੁੜੇ Ludhiana Live ਦੇ ਨਾਲ, ਦੀਪਕ ਕੁਮਾਰ ਦਾ ਯੁੰਬਰ ਰਿਪੋਰਟ। ਧੰਨਵਾਦ।